ਪੰਜਾਬ ਦੇ ਵਿੱਚ ਮੌਸਮ ਜਿਹੜਾ ਉਹ ਖਰਾਬ ਹੋ ਗਿਆ ਹੈ। ਦੱਸ ਦਈਏ ਕਿ ਸਵੇਰ ਤੋਂ ਜਿਹੜੀ ਹੈ ਉਹ ਬੂੰਦਾਬਾਰੀ ਹੋ ਰਹੀ ਹੈ, ਪਰ ਹੁਣ ਮੋਹਾਲੀ ਦੇ ਵਿੱਚ ਜਿਹੜਾ ਇੱਕਦਮ ਬਾਰਿਸ਼ ਤੇਜ਼ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਮੋਹਾਲੀ ਤੋਂ। ਕਈ ਇਲਾਕਿਆਂ ਦੇ ਵਿੱਚ ਜਿਹੜੀ ਗੜੇਮਾਰੀ ਹੋਈ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਸ਼ਿਮਲੇ ਦੇ ਵਿੱਚ ਬਰਫ਼ਬਾਰੀ ਹੋਈ ਸੀ। ਪਹਾੜਾਂ ਦੇ ਵਿੱਚ ਜਿਹੜੀ ਆ ਉਹ ਠੰਡ ਵਧਣ ਕਾਰਨ ਪੰਜਾਬ ਵਿੱਚ ਵੀ ਸੀਤ ਲਹਿਰ ਚੱਲਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹਾਲ ਹੈ ਉਹ ਸ਼ਿਮਲੇ ਵਰਗਾ ਹੋ ਰਿਹਾ ਹੈ। ਬਰਸਾਤ ਹੋ ਰਹੀ ਹੈ, ਤੇਜ਼ ਗੜੇਮਾਰੀ ਹੋ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਜਿਹੜੀ ਹੈ ਉਹ ਵੀ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਮੌਸਮ ਹੈ ਉਹ ਕਾਫੀ ਖਰਾਬ ਹੋ ਚੁੱਕਿਆ ਹੈ। ਠੰਡ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਸ਼ਹੀਦੀ ਜੋੜ ਮੇਲ ਵੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਿਹੜੀਆਂ ਤਸਵੀਰਾਂ ਸੀ ਸ਼ਹੀਦੀ ਜੋੜ ਮੇਲ ਦੀਆਂ, ਅਸੀਂ ਤੁਹਾਨੂੰ ਉਹ ਵੀ ਦਿਖਾਈਆਂ ਸੀ, ਪਰ ਹੁਣ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਨਜ਼ਰ ਆ ਰਿਹਾ। ਅੱਗੇ ਨਵਾਂ ਸਾਲ ਆਉਣ ਵਾਲਾ ਹੈ, ਤਾਂ ਠੰਡ ਹੈ ਜਿਹੜੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਠੰਡ ਦੀਆਂ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਨੇ। ਤਾਂ ਹੁਣ ਜਿਹੜੀ ਬਾਰਿਸ਼ ਹੈ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਪੈ ਰਹੀ ਹੈ। ਪਹਿਲਾਂ ਹਲਕੀ ਹਲਕੀ ਬੂੰਦਾਬਾਰੀ ਸੀ, ਪਰ ਹੁਣ ਜਿਹੜੀ ਬਾਰਿਸ਼ ਹੈ ਇਹ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਠੰਡ ਜਿਹੜੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਹੱਥ ਪੈਰ ਨੇ ਜਿਹੜੇ ਲੋਕਾਂ ਦੇ ਉਹ ਸੁੰਨ ਹੋ ਰਹੇ ਨੇ। ਸੜਕਾਂ ਦੇ ਆਵਾਜਾਈ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ, ਕਿਉਂਕਿ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਨੇ, ਲੋਕ ਨੇ ਬੈਠੇ ਨੇ, ਰਜਾਈਆਂ ਦੇ ਵਿੱਚ ਬੈਠੇ ਨੇ ਤੇ ਮੌਸਮ ਖਰਾਬ ਹੋਣ ਕਾਰਨ ਠੰਡ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ। ਸੀਤ ਲਹਿਰ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਮੌਸਮ ਜਿਹੜਾ ਉਹ ਖਰਾਬ ਹੋ ਗਿਆ ਹੈ। ਦੱਸ ਦਈਏ ਕਿ ਸਵੇਰ ਤੋਂ ਜਿਹੜੀ ਹੈ ਉਹ ਬੂੰਦਾਬਾਰੀ ਹੋ ਰਹੀ ਹੈ, ਪਰ ਹੁਣ ਮੋਹਾਲੀ ਦੇ ਵਿੱਚ ਜਿਹੜਾ ਇੱਕਦਮ ਬਾਰਿਸ਼ ਤੇਜ਼ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਮੋਹਾਲੀ ਤੋਂ। ਕਈ ਇਲਾਕਿਆਂ ਦੇ ਵਿੱਚ ਜਿਹੜੀ ਗੜੇਮਾਰੀ ਹੋਈ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਸ਼ਿਮਲੇ ਦੇ ਵਿੱਚ ਬਰਫ਼ਬਾਰੀ ਹੋਈ ਸੀ। ਪਹਾੜਾਂ ਦੇ ਵਿੱਚ ਜਿਹੜੀ ਆ ਉਹ ਠੰਡ ਵਧਣ ਕਾਰਨ ਪੰਜਾਬ ਵਿੱਚ ਵੀ ਸੀਤ ਲਹਿਰ ਚੱਲਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹਾਲ ਹੈ ਉਹ ਸ਼ਿਮਲੇ ਵਰਗਾ ਹੋ ਰਿਹਾ ਹੈ। ਬਰਸਾਤ ਹੋ ਰਹੀ ਹੈ, ਤੇਜ਼ ਗੜੇਮਾਰੀ ਹੋ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਜਿਹੜੀ ਹੈ ਉਹ ਵੀ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਮੌਸਮ ਹੈ ਉਹ ਕਾਫੀ ਖਰਾਬ ਹੋ ਚੁੱਕਿਆ ਹੈ। ਠੰਡ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਸ਼ਹੀਦੀ ਜੋੜ ਮੇਲ ਵੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਿਹੜੀਆਂ ਤਸਵੀਰਾਂ ਸੀ ਸ਼ਹੀਦੀ ਜੋੜ ਮੇਲ ਦੀਆਂ, ਅਸੀਂ ਤੁਹਾਨੂੰ ਉਹ ਵੀ ਦਿਖਾਈਆਂ ਸੀ, ਪਰ ਹੁਣ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਨਜ਼ਰ ਆ ਰਿਹਾ। ਅੱਗੇ ਨਵਾਂ ਸਾਲ ਆਉਣ ਵਾਲਾ ਹੈ, ਤਾਂ ਠੰਡ ਹੈ ਜਿਹੜੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਠੰਡ ਦੀਆਂ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਨੇ। ਤਾਂ ਹੁਣ ਜਿਹੜੀ ਬਾਰਿਸ਼ ਹੈ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਪੈ ਰਹੀ ਹੈ। ਪਹਿਲਾਂ ਹਲਕੀ ਹਲਕੀ ਬੂੰਦਾਬਾਰੀ ਸੀ, ਪਰ ਹੁਣ ਜਿਹੜੀ ਬਾਰਿਸ਼ ਹੈ ਇਹ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਠੰਡ ਜਿਹੜੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਹੱਥ ਪੈਰ ਨੇ ਜਿਹੜੇ ਲੋਕਾਂ ਦੇ ਉਹ ਸੁੰਨ ਹੋ ਰਹੇ ਨੇ। ਸੜਕਾਂ ਦੇ ਆਵਾਜਾਈ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ, ਕਿਉਂਕਿ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਨੇ, ਲੋਕ ਨੇ ਬੈਠੇ ਨੇ, ਰਜਾਈਆਂ ਦੇ ਵਿੱਚ ਬੈਠੇ ਨੇ ਤੇ ਮੌਸਮ ਖਰਾਬ ਹੋਣ ਕਾਰਨ ਠੰਡ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ। ਸੀਤ ਲਹਿਰ ਹੈ ਪੰਜਾਬ ਦੇ ਵਿੱਚ।